ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇੱਕ ਨਾ ਅੱਜ ਕੱਲ ਹਰੇਕ ਬੰਦੇ ਨੂੰ ਪ੍ਰੋਬਲਮ ਆਉਂਦੀ ਆ ਕਿ ਐਸਿਡਿਟੀ ਕਹਿੰਦੇ ਜਿਹਨੂੰ, ਕਿ ਤੇਜ਼ਾਬ ਹਰੇਕ ਦੇ ਪੇਟ 'ਚ ਅੱਜ ਕੱਲ ਮੋਸਟਲੀ ਬਣਦਾ। ਜ਼ਿਆਦਾਤਰ ਜਿਹੜੇ ਲੋਕ ਤਲੀਆਂ ਫਲੀਆਂ ਚੀਜ਼ਾਂ ਖਾਂਦੇ ਆ ਨਾ, ਉਹਨਾਂ ਨੂੰ ਤੇਜ਼ਾਬ ਦੀ ਦਿੱਕਤ ਬਹੁਤ ਜ਼ਿਆਦਾ ਆਉਂਦੀ ਆ। ਸੋ ਆਪਾਂ ਨਾ ਇੱਕ ਘਰੇ ਦਵਾਈ ਬਣਾਈ ਆ ਤੇਜ਼ਾਬ ਦੀ, ਜਿਹਦੇ ਵੀ ਤੇਜ਼ਾਬ ਬਣਦਾ ਨਾ, ਗਰੰਟੀ ਆ ਕਿ ਬੰਦਾ ਉਹ ਤੇਜ਼ਾਬ ਦੀ ਦਵਾਈ ਘਰੇ ਬਣਾ ਲਓ ਕਿ ਜ਼ਿੰਦਗੀ 'ਚ ਮੁੜ ਕੇ ਤੇਜ਼ਾਬ ਬਣ ਜੇ ਤਾਂ, ਹਨਾ। ਕੀ ਮਤਲਬ ਕੀ ਕੁਛ ਪੈਂਦਾ ਉਹਦੇ ਵਿੱਚ?
ਇੱਕ ਤੋਲਾ ਕਲਮੀ ਸ਼ੋਰਾ।
ਇੱਕ ਤੋਲਾ ਦਾ ਕਰਮੀ ਛੋਲਾ, ਹੋਰ?
ਇੱਕ ਤੋਲਾ ਜੌਂ ਖਾਰ।
ਇੱਕ ਤੋਲਾ ਜੌਂ ਖਾਰ।
ਇੱਕ ਤੋਲਾ ਸਰਦ ਚੀਨੀ।
ਇੱਕ ਤੋਲਾ ਸਰਦ ਚੀਨੀ।
ਚਾਰ ਤੋਲੇ ਸਿੱਟਾ ਮਿਸਰੀ।
ਚਾਰ ਤੋਲੇ ਸਿੱਟਾ ਮਿਸਰੀ।
ਇਹਨਾਂ ਸਾਰੀਆਂ ਚੀਜ਼ਾਂ ਨੂੰ ਰਗੜ ਕੇ
ਇਹਨਾਂ ਨੂੰ ਮਿਕਸ ਕਰ ਲਓ, ਮਿਕਸੀ ਦੇ ਵਿੱਚ ਰਗੜ ਲਓ, ਹਨਾ।
ਹਾਂ।
ਮਿਕਸ ਕਰਕੇ ਤੇ ਇਹਨਾਂ ਨੂੰ ਡੱਬੀ ਦੇ ਵਿੱਚ ਪਾ ਕੇ ਰੱਖ ਲੈਣਾ। ਮਿਕਸ ਕਰਕੇ ਇਹਨਾਂ ਨੂੰ ਡੱਬੀ ਦੇ ਵਿੱਚ ਪਾ ਕੇ ਰੱਖ ਲੈਣਾ। ਡੱਬੀ ਦੇ ਵਿੱਚ ਪਾ ਕੇ ਰੱਖ ਕੇ ਤੁਸੀਂ ਇਹਨੂੰ
ਅੱਧਾ ਚਮਚਾ ਸਵੇਰ ਤੇ ਅੱਧਾ ਸ਼ਾਮ ਨੂੰ ਗਾਂ ਦੇ ਦੁੱਧ ਦੀ ਕੱਚੀ ਲੱਸੀ ਕਰਕੇ।
ਹਾਂਜੀ, ਤੇ ਅੱਧਾ ਚਮਚਾ ਸਵੇਰ, ਅੱਧਾ ਸ਼ਾਮ ਨੂੰ ਗਾਂ ਦੇ ਦੁੱਧ ਦੀ ਨਾ ਕੱਚੀ ਲੱਸੀ ਕਰਕੇ ਜਿਹੜਾ ਹੈਗਾ ਤੁਸੀਂ ਨਿਰਨੇ ਕਾਲਜ ਜਿਹਨੂੰ ਕਹਿੰਦੇ ਆਪਾਂ, ਸਵੇਰੇ ਆਪਾਂ ਕੁਝ ਖਾਧਾ ਨਾ ਹੋਵੇ ਤੇ ਲੈ ਲੈਣਾ ਤੁਸੀਂ ਖਾਲੀ ਪੇਟ।
ਨਿਰਣੇ ਕਾਲਜੇ।
ਗਰੰਟੀ ਆ ਜੇ ਕਿਸੇ ਬੰਦੇ ਤੇ ਤੇਜ਼ਾਬ ਬਣਦਾ ਹੋਵੇ ਤਾਂ ਮੁੜ ਕੇ ਤੇਜ਼ਾਬ ਨਹੀਂ ਬਣਦਾ, ਕਿਉਂਕਿ ਇਹ ਚੀਜ਼ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਜਾਣਕਾਰੀ ਦਿੱਤੀ ਸੀਗੀ, ਜਿਹੜੀ ਆਪਾਂ ਘਰੇ ਕੋਈ ਚੀਜ਼ ਬਣਾਉਣੀ ਹੁੰਦੀ ਆ ਤੁਹਾਨੂੰ ਦੱਸ ਦਿੰਦੇ ਆ ਹਨਾ ਕਿ ਉਹਦਾ ਰਿਜ਼ਲਟ ਕੀ ਨਿਕਲੂਗਾ। ਸੋ ਜਿਹੜੀਆਂ ਇਹ ਚਾਰੇ ਚੀਜ਼ਾਂ ਨੇ ਤੇ ਇਹਨਾਂ ਨੂੰ ਮਿਕਸ ਕਰਕੇ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਚੰਗੀ ਤਰ੍ਹਾਂ ਨਿਰਨੇ ਕਾਲਜੇ ਸੁਬਾਹ ਤੁਸੀਂ ਲੈ ਲਓ, ਤੇਜ਼ਾਬ ਨਹੀਂ ਬਣੂਗਾ ਤੁਹਾਡੇ ਮੁੜ ਕੇ। ਇਹ ਚੀਜ਼ਾਂ ਤੁਸੀਂ ਨੋਟ ਕਰ ਲਿਓ ਹਨਾ। ਤੇ ਗਾਂ ਦੇ ਦੁੱਧ ਦੀ ਕੱਚੀ ਲੱਸੀ, ਦੂਜੀ ਕੱਚੀ ਲੱਸੀ ਨਾਲ ਵੀ ਲੈ ਸਕਦੇ ਆ?
ਨਾ, ਗਾਂ ਦੇ ਦੁੱਧ।
ਗਾਂ ਦੇ ਦੁੱਧ ਦੀ ਕੱਚੀ ਲੱਸੀ ਨਾਲ ਜਿਹੜਾ ਹੈਗਾ ਤੁਸੀਂ ਇਹ ਦਵਾਈ ਲੈ ਸਕਦੇ ਹੋ ਤੇ ਤੁਹਾਡੇ ਜ਼ਿੰਦਗੀ 'ਚ ਮੁੜ ਕੇ ਜਿਹੜਾ ਹੈਗਾ ਉਹ ਤੇਜ਼ਾਬ ਨਹੀਂ ਬਣੂਗਾ ਸੱਜਣੋ। ਤੇ ਇਹ ਚੀਜ਼ਾਂ ਨਾ ਕਿਉਂਕਿ ਪੁਰਾਣੇ ਲੋਕ ਜਿਹੜੇ ਨੁਸਖੇ ਇਹੋ ਜਿਹੀ ਚੀਜ਼ਾਂ ਬਣਾਉਂਦੇ ਹੁੰਦੇ ਸੀਗੇ ਤੇ ਕਿਸੇ ਦੇ ਹਨਾ ਪਹਿਲਾਂ ਤੋਂ ਕੈਪਸੂਲ ਗੋਲੀਆਂ ਨਹੀਂ ਖਾਂਦੇ ਹੁੰਦੇ ਲੋਕ, ਇਸ ਤਰ੍ਹਾਂ ਹੀ ਠੀਕ ਹੋ ਜਾਂਦੇ ਹੁੰਦੇ ਸੀ। ਸੋ ਇਹ ਦਵਾਈ ਤੁਸੀਂ ਜ਼ਰੂਰ ਬਣਾਓ ਜਿਨ੍ਹਾਂ ਦੇ ਵੀ ਤੇਜ਼ਾਬ ਬਣਦਾ ਗਾ। ਸੋ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਪਹਿਲਾਂ ਵੀ ਤੁਸੀਂ ਆਪਣੀਆਂ ਸਾਰੀਆਂ ਵੀਡੀਓ ਨੂੰ ਪਿਆਰ ਦਿੱਤਾ, ਇੰਸਟਾਗ੍ਰਾਮ ਤੇ ਤੁਸੀਂ ਆਪਾਂ ਨੂੰ ਦੇਖਦੇ ਰਹਿੰਦੇ ਹੋ। ਸੋ ਸਾਰਿਆਂ ਦਾ ਧੰਨਵਾਦ ਹੈ ਜੀ, ਬਹੁਤ ਬਹੁਤ ਮਿਹਰਬਾਨੀ ਤੁਸੀਂ ਸਾਡੇ ਨਾਲ ਜੁੜਿਓ।